ਇਹ ਉਹ ਇਨਫੋਰਮੇਸ਼ਨ ਹੈ ਜਿਹੜੀ ਕਿ ਜਾਂ ਤਾਂ ਇੰਟੈਲੀਜੈਂਸ ਏਜੰਸੀਆਂ ਕੋਲ ਹੁੰਦੀ ਹੈ ਜਾਂ ਇੰਟੈਲੀਜੈਂਸ ਏਜੰਸੀਆਂ ਤੋਂ punjab ਦੇ ਮੁੱਖ ਮੰਤਰੀ ਜਾਂ ਹੋਮ ਮਿਨਿਸਟਰ ਭਗਵੰਤ ਮਾਨ ਜੀ ਕੋਲ ਹੋਣੀ ਚਾਹੀਦੀ ਸੀਗੀ। ਇਹਦਾ ਮਤਲਬ ਸਿੱਧਮ ਸਿੱਧੇ ਤੌਰ ਦੇ ਉੱਪਰ ਇਹ ਅੱਤਵਾਦੀਆਂ ਕੋਲੋਂ partapbajwa ਜੀ ਕੋਲੇ ਆਈ ਹੈ।
ਕਿਵੇਂ ਧਰਨੀ, ਮੂੰਹ ਲਟਕਾਈ ਫਿਰਦਾ?
ਕੁਝ ਨਹੀਂ ਯਾਰ, ਰਿਫਿਊਜ਼ਲ ਆ ਗਈ।
ਚੱਲ ਕੋਈ ਨਾ, ਦੁਬਾਰਾ ਕਰ ਲਈ ਅਪਲਾਈ।
ਚਲ ਦੇਖਦਾ।
ਆ ਲਓ ਲੱਡੂ ਖਾਓ।
ਮਾਤਾ, ਇਹ ਲੱਡੂ ਕਾਹਦੇ ਵੰਡੀ ਜਾਂਦੇ ਹੋ?
ਪੁੱਤ, ਤੇਰੀ ਭੈਣ ਦੀ ਨੌਕਰੀ ਲੱਗ ਗਈ।
ਸੱਚੀ?
ਉਹ ਵੀ ਸਰਕਾਰੀ।
ਇਹ ਤਾਂ ਬਹੁਤ ਵਧੀਆ ਗੱਲ ਹੈ ਮਾਤਾ।
ਆ ਲੈ, ਮੂੰਹ ਮਿੱਠਾ ਕਰ। ਆ ਚੱਲੀਏ ਘਰ।
ਚਲੋ ਮਾਤਾ।
ਵੀਰੇ, ਮੇਰੀ ਨੌਕਰੀ ਲੱਗ ਗਈ।
ਮੁਬਾਰਕਾਂ ਭੈਣੇ।
ਉਹ ਸੱਚ, ਰਾਣੀ ਦੀ ਨੌਕਰੀ ਦੀ ਖੁਸ਼ੀ 'ਚ ਮੈਂ ਤੈਨੂੰ ਪੁੱਛਣਾ ਹੀ ਭੁੱਲ ਗਈ, ਤੇਰਾ ਕੀ ਬਣਿਆ ਪੁੱਤ?
ਮੇਰੀ ਤਾਂ ਕਿਸਮਤ ਹੀ ਮਾੜੀ ਹੈ ਮਾਂ, ਰਿਫਿਊਜ਼ਲ ਆ ਗਈ।
ਕੋਈ ਗੱਲ ਨਹੀਂ, ਆਪਾਂ ਫਿਰ ਅਗਲੀ ਵਾਰ ਫਾਈਲ ਲਾ ਦਾਂਗੇ।
ਕੋਈ ਫਾਇਦਾ ਨਹੀਂ, ਹੁਣ ਤਾਂ ਬਾਹਰਲੀਆਂ ਸਰਕਾਰਾਂ ਨੇ ਵੀਜ਼ੇ ਦੇਣੇ ਹੀ ਬੰਦ ਕਰ ਦਿੱਤੇ।
ਜੇ ਤੂੰ ਆਪਣੀਆਂ ਸਰਕਾਰਾਂ ਛੱਡ ਕੇ ਬਾਹਰਲੀਆਂ ਤੇ ਉਮੀਦਾਂ ਲਾਏਂਗਾ ਤਾਂ ਐਵੇਂ ਹੋਊ।
ਹੋਰ ਕੀ ਆ ਬਾਈ, ਇੰਨਾ ਪੜ੍ਹਿਆ ਲਿਖਿਆ ਤਾਂ ਤੂੰ ਹੈ, ਬਾਹਰ ਜਾ ਕੇ ਕੀ ਕਰੇਗਾ? ਇੱਥੇ ਹੀ ਅਪਲਾਈ ਕਰ।
ਜੇ ਨੌਕਰੀ ਮਿਲਣੀ ਇੰਨੀ ਸੌਖੀ ਹੁੰਦੀ ਤਾਂ ਹਰ ਕੋਈ ਸਰਕਾਰੀ ਮੁਲਾਜ਼ਮ ਨਾ ਹੁੰਦਾ।
ਉਹ ਨਾ ਨਾ ਬਾਈ, ਐ ਨਾ ਕਹਿ, ਸਾਡੇ ਵੀ ਜੌਬ ਲੈਟਰ ਅੱਜ ਹੀ ਆਇਆ, ਹੁਣ ਤਾਂ ਅਸੀਂ ਵੀ ਸਰਕਾਰੀ ਮੁਲਾਜ਼ਮ ਆ।
ਤੇ ਵੀਰੇ, ਮੈਂ ਵੀ।
ਤਰਨੀ, ਤੂੰ ਵੀ ਛੱਡ ਵੀਜ਼ੇ ਦਾ ਖਹਿੜਾ ਹੁਣ, ਤੂੰ ਵੀ ਸਰਕਾਰੀ ਨੌਕਰੀ ਲਈ ਅਪਲਾਈ ਕਰ ਦੇ, ਕੀ ਪਤਾ ਤੇਰੀ ਵੀ ਕਿਸਮਤ ਚਮਕ ਜੇ।
ਹਾਂਜੀ ਮਾਤਾ।
ਉਹ ਚਮਕੂਗੀ ਆਂਟੀ ਜੀ, ਮਾਨ ਸਰਕਾਰ ਦੇ ਰਾਜ 'ਚ ਹਰ ਮਿਹਨਤ ਕਰਨ ਵਾਲੇ ਦੀ ਕਿਸਮਤ ਚਮਕ ਰਹੀ ਹੈ।
ਚੱਲ ਪੁੱਤ, ਲੈ ਰੱਬ ਦਾ ਨਾਂ ਤੇ ਤੂੰ ਵੀ ਬਣ ਸਰਕਾਰੀ ਮੁਲਾਜ਼ਮ।
ਜੀ ਮਾਤਾ।
50,898 ਨੌਕਰੀਆਂ ਪਰਸੋਂ ਪੂਰੀਆਂ ਹੋ ਗਈਆਂ 3 ਸਾਲਾਂ 'ਚ ਸਰਕਾਰੀ ਨੌਕਰੀਆਂ। ਪਹਿਲਾਂ 75 ਸਾਲਾਂ 'ਚ ਇੱਕ ਵੀ ਨਹੀਂ ਮਿਲਦੀ ਸੀ, ਹੁਣ ਸਾਲ 'ਚ ਤਿੰਨ ਤਿੰਨ ਨੇ ਜੀ।
ਅੱਜ punjab ਦੀ ਸੇਫਟੀ, punjab ਦੀ ਸਿਕਿਉਰਿਟੀ ਤੇ punjab ਦੇ ਘੁੱਗ ਵਸਦਾ ਰਹੇ, ਉਹਦੇ ਲਈ ਹਾਅ ਦਾ ਨਾਅਰਾ ਮਾਰਨ ਦੇ ਲਈ ਤੁਸੀਂ ਇੱਥੇ ਪਹੁੰਚੇ, ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ। ਮੇਰੇ ਵੀਰੋ, ਮੇਰੇ ਤੋਂ ਪਹਿਲਾਂ ਸਾਰੇ ਹੀ ਸਤਿਕਾਰਯੋਗ ਬੁਲਾਰਿਆਂ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਅੱਜ ਇਸ ਧਰਨੇ ਦਾ, ਇੱਥੇ ਇਕੱਠੇ ਹੋਣ ਦਾ ਪਰਪਸ, ਮਕਸਦ ਕੀ ਹੈ। ਅੱਜ ਤੋਂ 3 ਦਿਨ ਪਹਿਲਾਂ punjab ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਟੀਵੀ ਚੈਨਲ ਤੇ ਕਿਹਾ ਕਿ ਜੀ 50 ਬੰਬ ਆਏ ਸੀਗੇ, 18 ਚੱਲ ਚੁੱਕੇ ਤੇ 32 ਹਜੇ ਚੱਲਣੇ ਬਾਕੀ ਨੇ। ਸਾਥੀਓ, ਮੈਂ ਸਮਝਦਾ ਕਿ ਇਹ ਉਹ ਇਨਫੋਰਮੇਸ਼ਨ ਹੈ ਜਿਹੜੀ ਕਿ ਜਾਂ ਤਾਂ ਇੰਟੈਲੀਜੈਂਸ ਏਜੰਸੀਆਂ ਕੋਲ ਹੁੰਦੀ ਹੈ ਜਾਂ ਇੰਟੈਲੀਜੈਂਸ ਏਜੰਸੀਆਂ ਤੋਂ punjab ਦੇ ਮੁੱਖ ਮੰਤਰੀ ਜਾਂ ਹੋਮ ਮਿਨਿਸਟਰ ਭਗਵੰਤ ਮਾਨ ਜੀ ਕੋਲ ਹੋਣੀ ਚਾਹੀਦੀ ਸੀਗੀ, ਤੇ ਜਾਂ ਫਿਰ ਇਹ ਇਨਫੋਰਮੇਸ਼ਨ ਹੈ ਜਿਹੜੀ, ਇਹਦਾ ਮਤਲਬ ਸਿੱਧਮ ਸਿੱਧੇ ਤੌਰ ਦੇ ਉੱਪਰ ਇਹ ਅੱਤਵਾਦੀਆਂ ਕੋਲੋਂ partapbajwa ਜੀ ਕੋਲੇ ਆਈ ਹੈ। ਤੇ ਜਦੋਂ ਉਹਨਾਂ ਨੂੰ ਪੰਜਾਬ ਪੁਲਿਸ ਦੀ ਟੀਮ ਪੁੱਛਣ ਪਹੁੰਚਦੀ ਹੈ ਤੇ ਉਹ ਕਹਿੰਦੇ ਨੇ ਜੀ ਮੈਂ ਸੋਰਸ ਨਹੀਂ ਦੱਸਦਾ ਹੈਗਾ, ਮੇਰੇ ਆਪਣੇ ਕੇਂਦਰ ਸਰਕਾਰ ਦੇ ਵਿੱਚ, ਇੰਟੈਲੀਜੈਂਸ ਏਜੰਸੀਆਂ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਮੈਂ 4 ਵਾਰੀ ਐਮਐਲਏ ਮੰਤਰੀ ਰਿਹਾ, ਮੈਂ ਰਾਜ ਸਭਾ, ਮੈਂ ਲੋਕ ਸਭਾ ਦਾ ਮੈਂਬਰ ਰਿਹਾ, ਮੇਰੇ ਕੋਲ ਆਪਦੇ ਸੋਰਸਸ ਨੇ ਤੇ ਮੈਂ ਨਹੀਂ ਦੱਸਦਾ ਹੈਗਾ। ਉਹ ਭਾਈ ਤੁਹਾਡੇ ਨਾਲੋਂ ਵੱਧ ਵਾਰੀ ਲੋਕ ਲੀਡਰ ਨੇ ਜਿਹੜੇ ਉਹ ਵਿਧਾਨ ਸਭਾ, ਲੋਕ ਸਭਾ, ਰਾਜ ਸਭਾ ਦੇ ਵਿੱਚ ਰਹਿ ਚੁੱਕੇ, ਉਹਨਾਂ ਕੋਲ ਇਨਫੋਰਮੇਸ਼ਨ ਤਾਂ ਹੈ ਨਹੀਂ ਗੀ, ਇਕੱਲੇ ਤੁਹਾਡੇ ਕੋਲੇ ਹੈ। ਤੇ ਜਦੋਂ ਇਹ ਜਾਣਕਾਰੀ ਲੁਕੋਈ ਜਾਂਦੀ ਹੈ ਤੇ ਪੰਜਾਬ ਸਰਕਾਰ ਨੂੰ ਖਦਸ਼ਾ ਮਹਿਸੂਸ ਹੁੰਦਾ ਹੈ ਕਿ ਜਿਸ ਬੰਦੇ ਕੋਲੇ ਇਹ ਇਨਫੋਰਮੇਸ਼ਨ ਹੈ, ਜਾਂ ਤਾਂ ਭਾਈ ਆਪਦਾ ਸੋਰਸ ਆਫ ਇਨਫੋਰਮੇਸ਼ਨ ਦੱਸੋ, ਉਹ ਦੱਸਣਾ ਨਹੀਂ ਹੈਗਾ। ਤੇ ਸਾਡਾ ਖਦਸ਼ਾ ਇੱਕ ਹੋਰ ਵੀ ਆਪਣੇ ਸਾਰਿਆਂ ਦਾ, ਜੇ ਪੰਜਾਬ ਦਾ 3 ਕਰੋੜ ਪੰਜਾਬੀ ਜੋ ਸੋਚ ਰਿਹਾ ਹੈ ਕਿ ਜਿਸ ਬੰਦੇ ਕੋਲ ਇਹ ਇਨਫੋਰਮੇਸ਼ਨ ਹੈ ਕਿ 32 ਬੰਬ ਪਏ ਨੇ ਹਜੇ, ਤੇ ਸ਼ਾਇਦ ਇਹ ਵੀ ਪਤਾ ਹੋਵੇ ਕਿ 32 ਬੰਬ ਪਏ ਕਿੱਥੇ ਨੇ, ਲੁਕੋਏ ਕਿੱਥੇ ਹੋਏ ਨੇ, ਤੇ ਸ਼ਾਇਦ ਇਹ ਵੀ ਪਤਾ ਹੋਵੇ ਕਿ ਉਹ 32 ਬੰਬਾਂ ਦੇ ਨਿਸ਼ਾਨੇ ਦੇ ਉੱਪਰ ਕੌਣ ਹੈ। ਸੋ ਮੇਰੇ ਕਹਿਣ ਦਾ ਮਤਲਬ, ਮੈਂ ਉਮੀਦ ਤਾਂ ਇਹ ਕਰਦਾ ਸੀਗਾ ਕਿ ਆਪ ਬਾਜਵਾ ਸਾਹਿਬ ਅੱਗੇ ਆਉਂਦੇ ਤੇ ਦੱਸਦੇ ਕਿ ਜੀ ਆਹ ਮੇਰਾ ਸੋਰਸ ਹੈ। ਸੋਰਸ ਲੁਕੋਈ ਜਾਣਾ ਹੈ, ਲੋਕਾਂ ਨੂੰ ਡਰਾਈ ਜਾਣਾ ਹੈ, ਅੱਤਵਾਦੀਆਂ ਦਾ ਪੰਜਾਬ ਦਾ ਤੇ ISI ਦਾ ਸਾਥ ਦੇਈ ਜਾਣਾ ਹੈ ਤੇ ਸਮੁੱਚੀ ਕਾਂਗਰਸ ਪਾਰਟੀ ਉਹਨਾਂ ਦੀ ਪਿੱਠ ਤੇ ਖੜੀ ਹੈ। ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਇਹੀ ਕਾਂਗਰਸ ਪਾਰਟੀ ਜਿਹੜੀ ਕਹਿੰਦੀ ਕਿ ਅਸੀਂ ਅੱਤਵਾਦ ਖਤਮ ਕਰਤਾ, ਅੱਜ ਤੁਸੀਂ ਦੁਬਾਰਾ ਅੱਤਵਾਦ ਦੀਆਂ ਜੜ੍ਹਾਂ ਪੰਜਾਬ ਦੇ ਵਿੱਚ ਲਾਉਣ ਨੂੰ ਫਿਰਦੇ ਹੋ ਤੇ ਉਸ ਲੀਡਰ ਦੀ ਪਿੱਠ ਦੇ ਉੱਪਰ ਖੜੇ ਹੋ। ਸ਼ਰਮ ਹੋਣੀ ਚਾਹੀਦੀ ਹੈ, ਫਿੱਟ ਲਾਹਨਤ ਤੇ ਤੁਹਾਨੂੰ ਕਾਂਗਰਸ ਵਾਲਿਓ, ਫਿੱਟ ਲਾਹਨਤ ਤੇ ਤੁਹਾਨੂੰ। ਪੰਜਾਬ ਦਾ ਉਹ ਕਾਲਾ ਦੌਰ ਜਿਹੜਾ 20-22 ਸਾਲ ਚੱਲਿਆ, 35,000 ਬੇਕਸੂਰ ਲੋਕਾਂ ਨੇ ਮੇਰੇ ਵੀਰੋ, ਆ ਜਿਹੜੇ ਮੇਰੇ ਨੌਜਵਾਨ ਸਾਥੀ ਵੀਰ ਛੋਟੀਆਂ ਉਮਰਾਂ ਵਾਲੇ ਨੇ ਇਹਨਾਂ ਦੇ ਸ਼ਾਇਦ ਦੇਖਿਆ ਨਾ ਹੋਵੇ, ਪਰ ਜਿਹੜੇ ਵੱਡੀਆਂ ਉਮਰਾਂ ਵਾਲੇ ਨੇ ਦੇਖਿਓ ਕਿ ਮਾਂ ਪੁੱਤ ਨੂੰ, ਘਰ ਵਾਲੀ ਘਰ ਵਾਲੇ ਨੂੰ, ਕੋਈ ਭੈਣ ਆਪਦੇ ਭਰਾ ਨੂੰ ਜਦੋਂ ਸਵੇਰੇ ਘਰੋਂ ਤੋਰਦੀ ਸੀਗੀ ਤੇ ਯਕੀਨ ਨਹੀਂ ਹੁੰਦਾ ਸੀਗਾ ਕਿ ਸ਼ਾਮ ਨੂੰ ਘਰੇ ਮੁੜੂਗਾ ਵੀ ਕਿ ਨਹੀਂ ਮੁੜੂਗਾ। 35,000 ਲੋਕ ਬੱਸਾਂ ਵਿੱਚੋਂ ਕੱਢ ਕੇ ਗੋਲੀਆਂ ਨਾਲ ਭੁੰਨ ਤੇ ਬੰਬ ਬਲਾਸਟਾਂ ਦੇ ਵਿੱਚ ਉਡਾ ਦਿੱਤੇ ਗਏ ਤੇ ਅੱਜ ਉਸੇ ਅੱਤਵਾਦ ਦੇ ਦੌਰ ਨੂੰ ਦੁਬਾਰਾ ਮੁੜ ਕੇ ਇਹੋ ਜਿਹੇ ਲੋਕ ਜਿਹੜੇ ਸ਼ਹਿ ਦੇ ਰਹੇ ਨੇ। ਮੈਂ ਅੱਜ ਤੁਹਾਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਦਾ, ਆਮ ਆਦਮੀ ਪਾਰਟੀ ਦੀ ਸੋਚ, ਪੰਜਾਬ ਸਰਕਾਰ ਦੀ ਸੋਚ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ, ਭਗਵੰਤ ਮਾਨ ਜੀ ਦੀ ਸੋਚ, ਸਾਡਾ ਮਕਸਦ ਅੱਜ ਇੱਥੇ ਇਕੱਠੇ ਹੋਣ ਦਾ ਉਹ ਇੱਕੋ ਹੀ ਹੈ ਕਿ ਪੰਜਾਬ ਘੁੱਗ ਵਸਦਾ ਰਹੇ। ਪੰਜਾਬ ਦੇ ਵਿੱਚ ਇੱਕ ਵੱਡੀ ਮੁਹਿੰਮ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਚਾਹੇ ਅੱਤਵਾਦੀ ਨੇ, ਚਾਹੇ ਗੈਂਗਸਟਰ ਨੇ ਤੇ ਚਾਹੇ ਡਰੱਗ ਮਾਫੀਆ ਵਾਲੇ ਨੇ, ਉਹਨਾਂ ਸਾਰਿਆਂ ਦਾ ਇੱਕ ਨਾਪਾਕ ਗੱਠਜੋੜ ਹੈ ਜਿਹੜਾ ਉਹ ਬਣਿਆ ਹੋਇਆ ਹੈ। ਅੱਜ ਜਿਸ ਡੇਢ ਮਹੀਨੇ ਬਾਅਦ, ਡੇਢ ਮਹੀਨੇ ਦੇ ਵਿੱਚ ਜਦੋਂ ਦੀ ਯੁੱਧ ਨਸ਼ੇ ਵਿਰੋਧੀ ਮੁਹਿੰਮ ਸ਼ੁਰੂ ਕੀਤੀ ਹੈ, ਅੱਜ ਨਸ਼ਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕਟੌਤੀ ਹੋ ਰਹੀ ਹੈ, ਅੱਜ ਗੈਂਗਸਟਰਾਂ ਦਾ ਐਨਕਾਊਂਟਰ ਹੋ ਰਿਹਾ ਹੈ, ਅੱਜ ਡਰੱਗ ਸਮਗਲਰਾਂ ਦਾ ਐਨਕਾਊਂਟਰ ਹੋ ਰਿਹਾ ਹੈ, ਕਿਉਂਕਿ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਕਿ ਇਹ ਲੋਕ ਆਪਦੀ ਕਾਲੀ ਕਮਾਈ ਦੇ ਲਈ ਪੰਜਾਬ ਦੇ ਨੌਜਵਾਨਾਂ ਦੀਆਂ ਨਸਾਂ ਦੇ ਵਿੱਚ ਜ਼ਹਿਰ ਦੇ ਟੀਕੇ ਨੇ ਜਿਹੜੇ ਉਹ ਲਾਉਣ। ਅੱਜ ਉਦੋਂ ਚ ਉਹਨਾਂ ਦੇ ਉੱਪਰ ਜਦੋਂ ਕੋਈ ਕਾਰਵਾਈ ਹੋ ਰਹੀ ਹੈ ਤੇ ਉਹਦੀ ਉਧਰ ਬੈਠਾ ਪੰਨੂ ਬੋਲ ਪੈਂਦਾ, ਗੁਰਪਤਵੰਤ ਪੰਨੂ, ਕਿ ਪੰਜਾਬ ਦੇ ਵਿੱਚ ਅਸੀਂ ਅੱਗ ਲਾ ਦਾਂਗੇ ਜੀ, ਪੰਜਾਬ 'ਚ ਅੰਬੇਦਕਰ ਦੇ ਬੁੱਤ ਢਾਹ ਦਿਓ ਜੀ, ਤੇ ਉਹ ਦੂਜੇ ਪਾਸੇ ਤੇ partapbajwa ਹੁਣੀ ਬੋਲ ਪੈਂਦੇ। ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਇਹ ਲੀਡਰ ਇਹਨਾਂ ਨੂੰ ਲੋਕਾਂ ਨੇ ਬਣਾ ਕਿਵੇਂ ਦਿੱਤਾ। ਸੋ ਮੇਰੀ ਅੱਜ ਮੇਰੇ ਵੀਰੋ ਬੜੀ ਸਪਸ਼ਟ ਗੱਲ ਹੈ, partapbajwa ਜੀ, ਗੱਲ ਲੜ ਬੰਨ ਲਓ, ਗੱਲ ਪੱਲੇ ਬੰਨ ਲਓ। ਜੇ ਤੁਸੀਂ ਇਹ ਕਹਿ ਕੇ ਕਿ ਜੀ ਮੈਂ ਕਹਿ ਦਿੱਤਾ ਪਰ ਮੈਂ ਸੋਰਸ ਨਹੀਂ ਦੱਸਦਾ ਹੈਗਾ, ਸੋਰਸ ਤਾਂ ਭਰਾਵਾ ਕੀ ਹੈ ਤੇਰੇ ਗਲ ਦੇ ਵਿੱਚ, ਹਲਕ ਦੇ ਵਿੱਚ ਹੱਥ ਕਢਾ ਕੇ punjab ਸਰਕਾਰ ਤੇ ਪੁਲਿਸ ਕਢਾ ਕੇ ਲਿਆਊ। ਇਹ ਤਾਂ ਵਹਿਮ ਦੂਰ ਕਰ ਦੇ ਤੂੰ, ਇਹ ਤਾਂ ਵਹਿਮ ਦੂਰ ਕਰ ਦੇ। ਪਰ ਅਸੀਂ punjab ਦੇ ਲੋਕਾਂ ਦੀ ਜ਼ਿੰਦਗੀ ਦੇ ਨਾਲ, ਉਹਨਾਂ ਦੀ ਸੇਫਟੀ ਸਿਕਿਉਰਿਟੀ ਨਾਲ ਅਸੀਂ ਖਿਲਵਾੜ ਨਹੀਂ ਹੋਣ ਦੇਣਾ। ਗੱਲਾਂ ਮੁੱਕਦਿਆਂ ਦੋ ਹੀ ਨੇ ਬਾਜਵਾ ਸਾਹਿਬ। ਮੈਂ ਹੁਣੇ ਮੈਨੂੰ ਅੱਜ ਕੋਈ ਸਾਡਾ ਮਕਸਦ ਇੱਥੇ ਮੇਰੇ ਵੀਰੋ ਕੋਈ ਸ਼ੋਅ ਆਫ ਸਟਰੈਂਥ ਨਹੀਂ ਹੈਗਾ, ਕੋਈ ਤਾਕਤ ਦੀ ਨੁਮਾਇਸ਼ ਕਰਨ ਦਾ ਨਹੀਂ ਹੈਗਾ, ਕੋਈ ਵੱਡਾ ਜਲਸਾ ਜਲੂਸ ਕਰਨ ਦਾ ਨਹੀਂ ਹੈਗਾ, ਕੋਈ ਮੋਹਾਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਸਾਡਾ ਕੋਈ ਮਕਸਦ ਪਰਪਸ ਨਹੀਂ ਹੈਗਾ ਕਿ ਅਸੀਂ ਕੋਈ ਕਿਸੇ ਨੂੰ ਪ੍ਰੋਟੈਸਟ ਕਰੀਏ, ਮਾਰਚ ਕਰੀਏ, ਕੋਈ ਬੈਰੀਕੇਡ ਤੋੜੀਏ, ਕੋਈ ਕਿਸੇ ਆਮ ਰਾਹਗੀਰ, ਆਮ ਨਾਗਰਿਕ ਨੂੰ ਪਰੇਸ਼ਾਨੀ ਹੋਵੇ। ਸਾਡਾ ਕੋਈ ਮਕਸਦ ਨਹੀਂ ਹੈਗਾ। ਅੱਜ ਸਿਰਫ ਔਰ ਸਿਰਫ ਬਾਜਵਾ ਸਾਹਿਬ, ਕਾਂਗਰਸ ਪਾਰਟੀ ਵਾਲਿਓ, ਇਹ ਤੁਹਾਡੇ ਲਈ ਟ੍ਰੇਲਰ ਹੈ। ਇਹ ਤਾਂ ਹਜੇ ਮੁੱਠੀ ਭਰ ਚੰਦ ਸਾਥੀ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਉਹ punjab ਦੇ ਵਿੱਚੋਂ ਇਕੱਠੇ ਹੋਏ ਨੇ। ਜਾਂ ਤਾਂ ਗੱਲਾਂ ਦੋ ਹੀ ਮੁੱਕਣਗੀਆਂ ਬਾਜਵਾ ਸਾਹਿਬ, ਜਾਂ ਤਾਂ ਸੋਰਸ ਕੀ ਹੈ ਤੁਹਾਡਾ ਕਿ 32 ਬੰਬ, ਜੇ ਤੁਹਾਨੂੰ ਇਹ ਪਤਾ ਵੀ ਆਏ ਹੋਏ ਪਏ ਨੇ ਤੇ ਲਾਈਵ ਪਏ ਨੇ, 32 ਬੰਬ ਕਿੱਥੇ ਪਏ ਨੇ ਇਹ ਵੀ ਤੁਹਾਨੂੰ ਪਤਾ ਹੋਊਗਾ, ਇਹ ਦੱਸ ਦਿਓ, ਤੇ ਉਹਨਾਂ ਦੇ ਟਾਰਗੇਟ ਤੇ ਕੌਣ ਕੌਣ ਹੈ ਇਹ ਪਤਾ ਹੋਊਗਾ, ਇਹ ਵੀ ਦੱਸ ਦਿਓ। ਜਾਂ ਤਾਂ ਸਹੀ ਤਰੀਕੇ ਨਾਲ punjab ਪੁਲਿਸ ਨੂੰ, ਇੰਟੈਲੀਜੈਂਸ ਏਜੰਸੀਆਂ ਨੂੰ ਜਾਂ ਤਾਂ ਸਾਰੀ ਦੀ ਸਾਰੀ ਜਾਣਕਾਰੀ ਦੇ ਦਿਓ। ਤੇ ਜੇ ਇਹ ਤੁਸੀਂ ਕਹਿੰਦੇ ਹੋ ਆ ਹੁਣ ਕਹਿੰਦੇ ਜੀ ਉਸ ਦਿਨ ਕਿ ਮੇਰੇ ਆਪਣੇ ਇੰਟੈਲੀਜੈਂਸ ਏਜੰਸੀਆਂ ਦੇ ਭਾਈ ਨਾ ਕੇਂਦਰ ਵਾਲਿਆਂ ਨੇ ਸਾਡੇ ਨਾਲ ਕੋਈ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ, ਨਾ punjab ਦੇ ਮੁੱਖ ਮੰਤਰੀ ਹੋਮ ਮਿਨਿਸਟਰ ਨੂੰ ਪਤਾ ਹੈ, ਨਾ punjab ਪੁਲਿਸ ਨੂੰ, ਇੰਟੈਲੀਜੈਂਸ ਏਜੰਸੀਆਂ ਨੂੰ ਪਤਾ, ਤੁਹਾਨੂੰ ਇਕੱਲੇ ਨੂੰ ਕਿੱਥੋਂ ਪਤਾ ਲੱਗ ਗਈ? ਤੇ ਜੇ ਕੇਂਦਰ ਵਾਲਿਆਂ ਨੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਫਿਰ ਇਹਦਾ ਮਤਲਬ ਇਹ ਹੋਇਆ ਕਿ ਬਾਜਵਾ ਤੇ ਭਾਜਪਾ ਦੋਏ ਰਲੇ ਹੋਏ ਨੇ ਤੇ ਦੋਏ ਰਲ ਕੇ punjab ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਨੇ। ਇਹ ਤਾਂ ਨਹੀਂ ਮਿੱਤਰੋ ਚੱਲਣ ਦੇਣਾ।